ਅੱਜ ਪੰਜਾਬ ਦੇ ਫਾਈਨੈਂਸ ਮਿਨਿਸਟਰ ਸਾਹਿਬ ਨੇ ਬਜਟ ਪੇਸ਼ ਕੀਤਾ। ਇਹ ਬਜਟ ਦੇ ਵਿੱਚ ਕੋਣਕ ਸੰਭੋਗ ਦਾ ਪੈਟ ਲਪੋਇਆ ਉਗਮ ਬੰਦ ਹੈ। ਤੁਸੀਂ ਇਸ ਬਜਟ ਦੇ ਵਿੱਚ ਸਰਕਾਰੀ ਆਕੜੇ ਦਿੱਤੇ ਆ ਕਿ ਜਿਹੜਾ ਕਾਰਜਾ ਤੁਹਾਡੇ ਪਹਿਲੇ ਸਾਲ 31000 ਸੀ ਉਹ ਦੂਸਰੇ ਸਾਲ 37000 ਹੋ ਗਿਆ। ਹੁਣ ਉਹ ਕਾਰਜਾ 24-25 ਦੇ ਵਿੱਚ ਯਾਨੀ ਜਿਹੜੇ ਇਸ ਸਾਲ ਦੇ ਵਿੱਚ ਉਹ 38000 ਕਰੋੜ ਤੋਂ ਉੱਤੇ ਹੋਏ। ਇਹਦਾ ਮਤਲਬ ਜਿਹੜਾ ਤੁਸੀਂ ਇਹ ਐਸਟੀਮੇਟ ਦਿੱਤਾ ਕਿ ਕਾਜਾਂ ਵਧੇਗਾ ਇਹ 40000 ਕਰੋੜ ਦੇ ਲਾਗੇ ਜਾ ਕੇ ਜਾਊਗਾ ਜਿਸ ਤਰ੍ਹਾਂ ਦੀ ਤੁਹਾਡੇ ਹਿਸਾਬ ਦਾ। ਅਗਲੀ ਕੀ ਤੁਸੀਂ ਦੱਸੀ ਹੈ ਫਿਸਕਲ ਡੈਫਿਸਿਟ। ਮੈਂ ਕੱਲ ਵੀ ਪੰਜਾਬੀਆਂ ਨੂੰ ਸੁਣ ਕੇ ਆਇਆ ਸੀ ਕਿ ਜੇ ਮੇਰੀ ਆਮਦਨ ਇੰਨੀ ਆ ਖਰਚਾ ਇੰਨਾ ਵਧਦਾ ਤੇ ਉਹ ਜਿੰਨਾ ਵਧਦਾ ਫਿਸਕਲ ਡੈਫਿਸਿਟ ਵਿੱਚ। ਤੁਸੀਂ ਪਿਛਲੀ ਵਾਰ ਦਾ ਫਿਸਕਲ ਡੈਫਿਸਿਟ ਥੋੜਾ 26000 ਕਰੋੜ ਰੁਪਈਆ ਮਤਲਬ ਤੁਹਾਡੀ ਆਮਦਨ ਤੋਂ 26000 ਕਰੋੜ ਰੁਪਈਏ ਖਰਚੇ ਵੱਧ ਸੀ ਤੇ ਤੁਸੀਂ ਇਸ ਸਾਲ ਦੇ ਦੱਸ ਰਹੇ ਹੋ 30000 ਕਰੋੜ ਰੁਪਈਏ ਖਰਚੇ ਵੱਧ ਹੋਣਗੇ ਯਾਨੀ ਤੁਸੀਂ ਇਸ ਕੰ ਦਾ ਪੂਰੀ ਤਰ੍ਹਾਂ ਇਸਤਿਖਬਾਲ ਕਰ ਰਹੇ ਹੋ ਕਿ ਸਰਕਾਰ ਕਾਜਿਆਂ ਦੇ ਰੂਪੇ ਚਲੇਗੀ ਸਮਝ ਗਏ ਨੀ ਨੰਬਰ 3 ਜਿਹੜੀ ਸਭ ਤੋਂ ਵੱਡੀ ਚੀਜ਼ ਹੈ ਤੁਸੀਂ ਇਸ ਕਾ ਦਾ ਵੀ ਇਸਤਿਖਬਾਲ ਕੀਤਾ ਕਿ ਜਿਹੜਾ ਆ ਡੈਟ ਸਰਵਿੰਗ ਹੈ ਤੇ ਅਸੀਂ ਕਰਜ਼ਿਆਂ ਦੇ ਉੱਤੇ ਸੂਰ ਮਾਰਨੂ ਕੇ ਮੋੜਨਾ ਸਾਡੀ ਦੇਣਦਾਰੀ ਹੈ ਉਹ ਵੀ 2000 ਕਰੋੜ ਰੁਪਏ ਵਧੂਗਾ ਪਹਿਲਾਂ 35 ਹੁੰਦਾ ਸੀ ਹੁਣ 37000 ਤੋਂ ਉੱਤੇ ਕਰੋੜ ਹੋਊਗਾ ਮਤਲਬ ਹਰੇਕ ਚੀਜ਼ ਦੇ ਵਿੱਚ ਇਹ ਮੰਨਿਆ ਗਿਆ ਸਰਕਾਰ ਨੂੰ ਕਿ ਭਾਈ ਸਰਕਾਰ ਜਿਹੜੀ ਹੈ ਉਹ ਕਰਜ਼ਿਆਂ ਤੇ ਚੱਲ ਰਹੀ ਹੈ ਤੇ ਕਰਜ਼ਾ ਮੋੜਨ ਵਾਸਤੇ ਕਰਜ਼ੇ ਲੈ ਰਹੀ ਹੈ ਐਗਰੀਕਲਚਰ ਦਾ ਬਜਟ ਵੀ ਉੱਥੇ ਹੀ ਖੜਾ ਹੈ ਹਾਰਟੀਕਲਚਰ ਵਾਸਤੇ ਕਿਉਂ ਕੈਪਟਨ 100 200 ਵੱਧ ਘੱਟ ਘੱਟ ਕਰ ਦਿੰਦਾ ਹੁੰਦਾ ਸੀ ਉਹ ਨਹੀਂ ਖੜਾ 13000 ਤੋਂ ਸਮਝ ਨਹੀਂ ਕੋਈ ਚੀਜ਼ ਉਹ ਲਿਪਾ ਪੋਚੀ ਜੀ ਹੋਏ ਸਮਝ ਨਹੀਂ ਲੇਕਿਨ ਸਭ ਤੋਂ ਵੱਡਾ ਸਵਾਲ ਫਾਈਨੈਂਸ ਮਿਸਟਰ ਸਾਹਿਬ ਭਗਵਾਨ ਕਮਾਨ ਜੀ ਮੈਂ ਤੁਹਾਨੂੰ ਪੁੱਛਦਾ ਕਿ ਇਹ ਲੇਖਾ ਜੋਖਾ ਜਿਹੜਾ ਤੁਸੀਂ ਦਿੱਤਾ ਹੈ ਬਜਟ ਲੇਖਾ ਜੋਖਾ ਹੀ ਹੁੰਦਾ ਤੁਸੀਂ ਦੱਸਦੇ ਖਰਚੇ ਇੰਨੇ ਖਰਚੇ ਇੰਨੇ ਖਰਚੇ ਇੰਨੇ ਉਹ ਪਾਈ ਇਹਦਾ ਦੱਸੋ ਆਂਦਰ ਕਿਥੋਂ ਇਹਦਾ ਤੁਹਾਡੇ ਕੋਲ ਕੋਈ ਵਾਅ ਨਹੀਂ ਆਂਦਰ ਕਿੱਥੋਂ ਆਣੀ ਹੈ ਤਾਹੀ ਪਾਲਿਸੀ ਬਣਾਉਣਾ ਪਾਲਿਸੀ ਇਹ ਤਾਂ ਗੱਲ ਹੀ ਨਹੀਂ ਕਰਦੇ ਤੁਸੀਂ ਤੇ ਜੇ ਪਾਲਿਸੀ ਬਣਾਉਂਦੇ ਤੇ ਪਾਲਿਸੀ ਬਿਨਾ ਬਜਟ ਦੀ ਅਲੋਕੇਸ਼ਨ ਦੇ ਨਹੀਂ ਬਣਦੀ ਤੁਸੀਂ ਕਿਸੇ ਪਾਲਿਸੀ ਦੀ ਬਜਟ ਦੀ ਅਲੋਕੇਸ਼ਨ ਦਿੱਤੀ ਤੁਹਾਡੇ ਕੋਲ ਕੋਈ ਬਜਟ ਦੀ ਅਲੋਕੇਸ਼ਨ ਹੈ ਨਹੀਂ ਤੁਹਾਡੇ ਕੋਲ ਪੈਸੇ ਹੈ ਨਹੀਂ ਇਸ ਕਰਕੇ ਮੈਂ ਕਹਿੰਦਾ ਕਿ ਪ੍ਰੋਬਲਮਾਂ ਹੀ ਪ੍ਰੋਬਲਮਾਂ ਦੱਸਦੇ ਰਹਿੰਦੇ ਹੁਣ ਹਲਕੀ ਦਾ ਦਸੂ ਹਲ ਇਸ ਕਰਕੇ ਨਹੀਂ ਕਿ ਜਿਹੜੀ ਪਲੈਨਿੰਗ ਕਮਿਸ਼ਨ ਦੀ ਚਿੱਠੀ ਲੱਗੀ ਹੋਈ ਹੈ ਜਿਹਨੂੰ ਅਸੀਂ ਕਹਿੰਦੇ ਹਾਂ ਕਿ ਗੁੱਡ ਇਕਨੋਮਿਕਸ ਗੁੱਡ ਮੈਨੇਜਮੈਂਟ ਇਕਨੋਮਿਕ ਪਾਲਿਸੀ ਜਿਹੜਾ ਵਿੱਤੀ ਸੰਕਟ ਇਹਦਾ ਤੁਸੀਂ ਇਸਤੇਮਾਲ ਕਰ ਰਿਆ ਯੂ ਹੈਵ ਤੁਸੀਂ ਸਾਰੀ ਦੁਨੀਆ ਨੂੰ ਇਹ ਦੱਸਦਾ ਕਿ ਪੰਜਾਬ ਇੱਕ ਪ੍ਰੇਕਰੀਅਸ ਸਿਚੁਏਸ਼ਨ ਚ ਹੈ ਇੱਕ ਬੜੀ ਖਤਰਨਾਕ ਸਿਚੁਏਸ਼ਨ ਚ ਹੈ ਫਾਈਨੈਂਸ਼ੀਅਲ ਐਮਰਜੈਂਸੀ ਹੈ ਤਾਂ ਤੁਸੀਂ ਇਹ ਨਹੀਂ ਕਿੱਸਿਆ ਕਿ ਕਰਨਾ ਕੀ ਹੈ ਉਸ ਆ ਜਿਹੜਾ ਮਾਫੀਆ ਚਲਾਉਂਦੀ ਹੋਣਾ ਇਹਨੂੰ ਬੰਦ ਕਰਨ ਦਾ ਕੋਈ ਬਰਾਦਰ ਨਹੀਂ ਮਾਇਨ ਤੋਂ ਕਾਹੜਿਆ ਰੁਪਈਏ ਦੇ ਜੇ ਨਿਕੂਗਾ ਤੁਹਾਡਾ ਸੁਪਰੀਮੋ ਕਹਿ ਗਿਆ ਸੀ ਉਹ ਬੰਗਿਆ ਠੀਕ ਹੈ ਕਾਹ ਤੋਂ ਕੱਟਣੀ ਸੀ ਜੋ ਚੜੀ ਹੈ ਅਗਰ ਰੁਪਈਆ ਸ਼ਰਾਬ ਤੋਂ ਰੁਪਈਆ ਤੇ ਤੁਸੀਂ ਲਿਸੈਂਸ ਕਰਤੇ ਹੋ ਮਤਰਾ ਇਹ ਤੋਂ ਕਲੀ ਪੀਨੇ ਉਹ 13000 ਕਰੋੜ ਦਿੱਤਾ ਐਲ ਵਨ ਦੇ ਤੇ ਠੇਕੇਦਾਰਾਂ ਦੇ ਥੱਲੇ ਪੈ ਗਏ ਠੀਕ ਹੈ ਤੇ ਜਿਹਦੀ ਮੋਨੋਪੋਲੀ ਬਣਾਈ ਹੈ ਕੇਵਲ ਚ ਜ਼ਮੀਨਾਂ ਹੋਰ ਲੱਲਾ ਪੱਪਾ ਭੜੇ ਰਾਮ ਆ ਤੁਸੀਂ ਇਹ ਡੰਗ ਜੇ ਮਾਰ ਦਿੰਦੇ ਸੀ ਠੀਕ ਹੈ ਇਹ ਬਜਟ ਪੰਜਾਬ ਨੂੰ ਕਿਹੜੇ ਰੀਂਜ ਜਾ ਰਿਹਾ ਪੰਜਾਬ ਨੂੰ ਪਿੱਛੇ ਕਰ ਰਿਹਾ ਥੋੜਾ ਤਾਂ ਤੂੰ ਹਾਥ ਲਿਆ ਸੀ ਉਸਾਰ ਟੂ ਸਟੈਪਸ ਫੋਰਵਰਡ वन स्टेप बैकवर्ड वन स्टेप फॉरवर्ड थ्री स्टेप्स बैकवर्ड सिचुएशन ऑफवर्ड जाबियो क्रांति होना भाग भगवंत मान साहब भाग के जनता आती है सिखा सिखाली कर